ਮਿਤੀ 7/11/24 ਨੂੰ ਸਾਡੇ ਨਵ ਨਗਰ ਜਿਹੜਾ ਮਹੱਲਾ ਪੈਂਦਾ ਸਮਰਾਲੇ, ਗੁਰੂ ਨਾਨਕਪੁਰਾ ਰੋਡ, ਉੱਥੋਂ ਇੱਕ ਲੇਡੀ ਪਰਮਜੀਤ ਕੌਰ ਪਤਨੀ ਅਮਰਜੀਤ ਸਿੰਘ ਦੀਆਂ ਉਹਦੇ ਘਰ ਦੇ ਵਿੱਚ ਅੰਦਰ ਐਂਟਰ ਹੋ ਕੇ ਤੇ ਇੱਕ ਮੁਲਜ਼ਮ ਨੇ ਜਿਹੜਾ ਵਾਲੀਆਂ ਸਨੈਚ ਕਰ ਲਈਆਂ ਸੀ ਦੋ। ਜਿਹਦੇ ਵਿੱਚ ਮੁਕੱਦਮੇ ਦੀ ਜਿਹੜੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਹੋਣੀ, ਉਹਨਾਂ ਨੇ ਸਾਡੀਆਂ ਦੋ ਟੀਮਾਂ ਜਿਹੜੀਆਂ ਅੱਡ ਅੱਡ ਬਣਾਈਆਂ, ਸੀਈਏ, ਸਪੈਸ਼ਲ ਬ੍ਰਾਂਚ, ਟੈਕਨੀਕਲ ਤੇ ਸਾਡੇ ਐਸਐਚਓ ਸਾਹਿਬ ਸਰ ਦਵਿੰਦਰ ਸਿੰਘ ਜਿਹੜੇ ਮੁੱਖ ਅਫਸਰ ਸਮਰਾਲਾ ਨੇ। ਇਹਨਾਂ ਦੋਨੇ ਟੀਮਾਂ ਨੇ ਜੁਆਇੰਟ ਆਪਰੇਸ਼ਨ ਕਰਦੇ ਹੋਏ ਜਿਹੜਾ 4 ਦਿਨ ਦੇ ਵਿੱਚ ਹੀ ਮੁਲਜ਼ਮ ਜਿਹੜਾ ਸੀ ਦੋਸ਼ੀ ਗੁਰਿੰਦਰ ਸਿੰਘ ਪੁੱਤਰ ਕੁਲਵੀਰ ਸਿੰਘ, ਇਹ ਖਮਾਣੋ ਦਾ ਰਹਿਣ ਵਾਲਾ ਸੀ, ਜਿਹਨੂੰ ਅਰੈਸਟ ਕੀਤਾ। ਇਹਦੇ ਵਿੱਚ ਵਿਸ਼ੇਸ਼ ਗੱਲ ਇਹ ਆ ਕਿ ਇੱਥੇ 10 ਦਿਨ ਇਹਨੇ ਕਿਤੇ ਬਤੌਰ ਕੰਪਾਊਂਡਰ ਕਿਸੇ ਡਾਕਟਰ ਸਾਹਿਬ ਕੋਲ ਉਹਦੇ ਕਲੀਨਿਕ ਤੇ ਨੌਕਰੀ ਕੀਤੀ ਸੀ। ਇਸ ਦਾ ਬਹਾਨਾ ਜਿਹੜਾ ਬਣਾ ਕੇ ਵੀ ਇੱਕ ਐਡਵੋਕੇਟ ਦਾ ਘਰ ਪੁੱਛਣ ਲੱਗਿਆ, ਉਹ ਘਰ ਨਹੀਂ ਸੀ। ਉਹਤੋਂ ਬਾਅਦ ਮਾਤਾ ਨਾਲ ਅੰਦਰ ਉਹਦੇ ਅੰਦਰ ਉਹਦੇ ਚਲੇ ਗਿਆ। ਪਾਣੀ ਪੀਣ ਤੋਂ ਬਾਅਦ ਫਰੈਂਡਲੀ ਜਿਵੇਂ ਅੰਦਰ ਐਂਟਰੀ ਕਰਕੇ ਇਹਨੇ ਵਾਲੀਆਂ ਖੋਹੀਆਂ ਸੀ। ਮੈਂ ਤੁਹਾਡੇ ਜਰੀਏ ਅਪੀਲ ਕਰਨੀ ਚਾਹੁੰਦਾ, ਕਿਉਂਕਿ ਅਜਿਹੇ ਕੇਸ ਅਨਨੋਨ ਬੰਦੇ ਨੂੰ ਬਿਨਾਂ ਜਾਣ ਪਹਿਚਾਣ ਤੋਂ ਗੇਟ ਨਾ ਖੋਲ੍ਹੋ, ਘਰੇ ਨਾ ਵਾੜੋ, ਕਿਉਂਕਿ ਪਹਿਲੇ ਵੀ ਜਿਹੜਾ ਇੱਕ ਐਵੇਂ ਹੋਇਆ ਸੀ, ਮਾਤਾ ਦੀਆਂ ਉਦੋਂ ਜਦੋਂ ਸਨੈਚ ਹੋਈ ਸੀ, ਉਹਨਾਂ ਨੇ ਵੀ ਅੰਦਰ ਬਿਠਾ ਕੇ ਚਾਹ ਪਾਣੀ ਪਿਆਉਣ ਲੱਗੇ ਤੇ ਉਹ ਤੋਂ ਬਾਅਦ ਉਹਨਾਂ ਦੀ ਵੀ ਜਿਹੜੀਆਂ ਵਾਲੀਆਂ ਸਨੈਚ ਹੋਈਆਂ ਸੀ। ਮੈਂ ਤੁਹਾਡੇ ਜਰੀਏ ਇਹ ਅਪੀਲ ਵੀ ਕਰਨੀ ਚਾਹੁੰਦਾ ਵੀ ਕਿਸੇ ਵੀ ਅਨਨੋਨ ਬੰਦੇ ਨੂੰ ਆਪਣੇ ਘਰੇ ਨਾ ਵਾੜੋ, ਅਨਨੋਨ ਬੰਦੇ ਲਈ ਗੇਟ ਨਾ ਖੋਲ੍ਹੋ, ਪੂਰੀ ਆਇਡੈਂਟੀਫਿਕੇਸ਼ਨ ਤੋਂ ਬਾਅਦ ਫੇਰ ਹੀ ਆਪਣੇ ਘਰੇ ਐਂਟਰੀ ਕਰਾਓ ਜਾਂ ਗੇਟ ਖੋਲ੍ਹੋ।
ਸਰ, ਇਹਦਾ ਕੋਈ ਟਰੈਕ ਰਿਕਾਰਡ ਕੋਈ ਪਿਛਲਾ ਕੀ ਹੈ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ?
ਨਹੀਂ, ਇਹ ਸਾਡੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਉਹ ਚੈੱਕ ਕਰ ਰਹੇ ਆ। ਜੇ ਕੋਈ ਹੋਰ ਵੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।